ਸ੍ਰੀ ਬ੍ਰਾਹਮਣ ਸਭਾ ਗੁਰਦਾਸਪੁਰ ਵਿੱਚ ਪ੍ਰਧਾਨ ਅਰੁਣ ਸ਼ਰਮਾ ਦੇ ਨੇਤਰਤਵ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ। ਇਸ ਦੌਰਾਨ ਗੁਰਦਾਸਪੁਰ ਮੈਡੀਸਿਟੀ ਹਾਸਪਿਟਲ ਦੇ ਮਾਹਿਰ ਡਾਕਟਰ ਮਨਜੀਤ ਸਿੰਘ ਬੱਬਰ ਤੇ ਡਾਕਟਰ ਅਜੇਸ਼ਵਰ ਮਹੰਤ ਨਾਲ ਉਹਨਾਂ ਦੀ ਮਾਹਿਰ ਟੀਮ ਨੇ ਲੋਕਾਂ ਦਾ ਫ੍ਰੀ ਚੈੱਕਅਪ ਕੀਤਾ। ਇਸ ਦੌਰਾਨ ਮਰੀਜ਼ਾਂ ਦੇ ਫ੍ਰੀ ਟੈਸਟ ਵੀ ਕੀਤੇ ਗਏ ਤੇ ਨਾਲ ਹੀ ਦਵਾਈਆਂ ਵੀ ਵੰਡੀਆਂ ਗਈਆਂ। ਆਓ ਦੇਖਦੇ ਹਾਂ ਇੱਕ ਰਿਪੋਰਟ।
ਹਾਂਜੀ, ਮੈਂ ਡਾਕਟਰ ਮਨਜੀਤ ਬੱਬਰ, ਗੁਰਦਾਸਪੁਰ ਮੈਡੀਸਿਟੀ ਤੋਂ। ਮੇਰੇ ਨਾਲ ਡਾਕਟਰ ਅਜੇਸ਼ਵਰ ਮਹੰਤ ਤੇ ਅਰੁਣ ਜੀ, ਬ੍ਰਾਹਮਣ ਸਭਾ ਦੇ ਪ੍ਰਧਾਨ। ਅਸੀਂ ਰਲ ਕੇ ਕੈਂਪ ਆਰਗੇਨਾਈਜ਼ ਕਰ ਰਹੇ ਹਾਂ। ਇਹ ਬ੍ਰਾਹਮਣ ਸਭਾ ਦੇ ਵਿੱਚ ਆਪਾਂ ਕੈਂਪ ਲਗਾਇਆ ਹੈ ਗੁਰਦਾਸਪੁਰ ਬਟਾਲਾ ਰੋਡ ਦੇ ਉੱਤੇ। ਇਹਦੇ ਵਿੱਚ ਅਸੀਂ ਤਕਰੀਬਨ ਜਿੰਨੇ ਪੇਸ਼ੈਂਟ ਦੇਖਾਂਗੇ, ਸਾਰਿਆਂ ਨੂੰ ਦਵਾਈ ਫ੍ਰੀ ਦਾਂਗੇ ਔਰ ਜਿੰਨੇ ਉਹਦੇ ਵੱਡਾ ਟੈਸਟ ਹੋਏ, ਛੋਟਾ ਹੋਏ, ਉਹ ਸਾਰੇ ਟੈਸਟਾਂ ਦੇ ਉੱਤੇ ਫੁੱਲ ਡਿਸਕਾਊਂਟ ਰਹੇਗਾ। ਈਵਨ ਅਲਟਰਾਸਾਊਂਡ, ਸੀਟੀ, ਇਹਨਾਂ ਦੇ ਉੱਤੇ ਵੀ ਮੈਂ ਡਿਸਕਾਊਂਟ ਦਵਾਵਾਂਗਾ। ਇਹ ਮੈਂ ਜਿਹੜਾ ਵਾ ਵੱਧ ਤੋਂ ਵੱਧ ਆਪਾਂ ਸਮਾਜ ਨੂੰ ਫਾਇਦਾ ਦੇਣਾ ਚਾਹੁੰਦੇ ਹਾਂ ਔਰ ਉਸ ਵਰਗ ਨੂੰ ਫਾਇਦਾ ਦੇਣਾ ਚਾਹੁੰਦੇ ਹਾਂ ਜਿਹੜਾ ਵਰਗ ਸਿੱਧਾ ਹਸਪੀਟਲ ਨਹੀਂ ਆ ਸਕਦਾ, ਜਿਹੜਾ ਇਹਨਾਂ ਦੇ ਸਹਿਯੋਗ ਨਾਲ ਇੱਥੇ ਆ ਕੇ ਸਾਡੇ ਕੋਲ ਚੈੱਕ ਕਰਵਾ ਰਹੇ।
ਹੁਣ ਕਿੰਨੇ ਤੱਕ, ਹੁਣ ਮਰੀਜ਼ ਕਿੰਨੇ ਕੁ ਵੇਖੇ ਗਏ?
ਹੁਣ ਹਜੇ ਤੱਕ ਤਕਰੀਬਨ 100 ਤੋਂ ਤਾਂ ਮਰੀਜ਼ ਅਸੀਂ ਵੇਖ ਚੁੱਕੇ ਹਾਂ ਤੇ ਇਹ ਤੋਂ ਬਾਅਦ ਦੇ ਵਿੱਚ ਜਿੰਨੇ ਹਜੇ ਆ ਰਹੇ ਆ, ਉਹ ਵੀ ਵੇਖ ਕੇ ਜਾਵਾਂਗੇ।
ਜਿਹੜਾ ਕੈਂਪ ਲਗਾਇਆ ਗਿਆ?
ਮੈਂ ਡਾਕਟਰ ਅਜੇਸ਼ਵਰ ਮਹੰਤ, ਚਾਈਲਡ ਸਪੈਸ਼ਲਿਸਟ, ਗੁਰਦਾਸਪੁਰ ਮੈਡੀਸਿਟੀ ਹਾਸਪਿਟਲ। ਅੱਜ ਗੁਰਦਾਸਪੁਰ ਮੈਡੀਸਿਟੀ ਹਾਸਪਿਟਲ ਵੱਲੋਂ ਬ੍ਰਾਹਮਣ ਸਭਾ ਦੇ ਸਹਿਯੋਗ ਨਾਲ ਇੱਕ ਬਟਾਲਾ ਰੋਡ ਤੇ ਕੈਂਪ ਲਗਾਇਆ ਹੈ, ਜਿਹਦੇ ਵਿੱਚ ਜਿਹੜੇ ਗਰੀਬ ਤਬਕੇ ਦੇ ਲੋਕ ਹੈ, ਉਹਨਾਂ ਨੂੰ ਫ੍ਰੀ ਚੈੱਕਅਪ ਤੇ ਫ੍ਰੀ ਦਵਾਈ ਦੀ ਸੇਵਾ ਕੀਤੀ ਗਈ ਹੈ ਔਰ ਫੋਲੋ ਅਪ 'ਚ ਇਹ ਪੇਸ਼ੈਂਟਸ ਨੂੰ ਵੀ ਡਿਸਕਾਊਂਟਡ ਟਰੀਟਮੈਂਟ ਅੱਗੇ ਦਿੱਤਾ ਜਾਏਗਾ। ਗੁਰਦਾਸਪੁਰ ਮੈਡੀਸਿਟੀ ਹਾਸਪਿਟਲ ਆਪਣੇ ਸ਼ਹਿਰ ਵਾਸੀਆਂ ਲਈ ਇੱਕ ਬਹੁਤ ਹੀ ਵਧੀਆ ਸਿਹਤ ਉਪਰਾਲਾ ਉੱਭਰ ਕੇ ਸਾਹਮਣੇ ਆਇਆ ਹੈ ਔਰ ਮੈਡੀਸਿਟੀ ਹਾਸਪਿਟਲ ਵੱਲੋਂ ਜਿਹੜੀ ਕੈਂਪ ਸੀਰੀਜ਼ ਹੈਗੀ ਆ, ਤਕਰੀਬਨ ਅਸੀਂ ਹਰ ਹਫਤੇ 10 ਦਿਨ ਬਾਅਦ ਕਿਤੇ ਨਾ ਕਿਤੇ ਕੈਂਪ ਕਰਦੇ ਰਹਿੰਦੇ ਹਾਂ। ਔਰ ਅੱਜ ਅਸੀਂ ਬ੍ਰਾਹਮਣ ਸਭਾ ਦੇ ਸਹਿਯੋਗ ਨਾਲ ਜਿਹੜੇ ਇਹਨਾਂ ਦੇ ਲਿੰਕ ਦੇ ਵਿੱਚ ਜਿਹੜੇ ਵੀ ਪਰਿਵਾਰ ਸੀ, ਜਿਹੜੇ ਕਿ ਹਾਸਪਿਟਲ ਅਫੋਰਡ ਨਹੀਂ ਕਰ ਸਕਦੇ, ਉਹਨਾਂ ਦੀ ਸੇਵਾ ਲਈ ਅੱਜ ਅਸੀਂ ਹਾਜ਼ਰ ਹੋਏ ਹਾਂ। ਔਰ ਸਾਡੇ ਨਾਲ ਇੱਥੇ ਮੈਡੀਸਿਨ ਸਰਜੀਕਲ ਸਪੈਸ਼ਲਿਸਟ ਡਾਕਟਰ ਮਨਜੀਤ ਬੱਬਰ, ਮੈਂ ਚਾਈਲਡ ਸਪੈਸ਼ਲਿਸਟ ਡਾਕਟਰ ਪੂਜਾ ਤਲਵਾਰ ਫਿਜ਼ੀਓਥੈਰੇਪਿਸਟ ਤੇ ਆਰਥੋਪੈਡਿਕ ਸਪੈਸ਼ਲਿਸਟ ਡਾਕਟਰ ਬਾਜਵਾ, ਉਹ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਹਨ।
ਅੱਜ ਗੁਰਦਾਸਪੁਰ ਮੈਡੀਸਿਟੀ ਹਾਸਪਿਟਲ ਗੁਰਦਾਸਪੁਰ ਵੱਲੋਂ ਬ੍ਰਾਹਮਣ ਸਭਾ ਗੁਰਦਾਸਪੁਰ ਦੇ ਸਹਿਯੋਗ ਦੇ ਨਾਲ ਬ੍ਰਾਹਮਣ ਭਵਨ ਗੁਰਦਾਸਪੁਰ ਬਟਾਲਾ ਰੋਡ ਵਿਖੇ ਅੱਜ ਇਹ ਮੈਡੀਕਲ ਕੈਂਪ ਜਿਹੜਾ ਆ ਉਹ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਡਾਕਟਰ ਮਨਜੀਤ ਸਿੰਘ ਬੱਬਰ ਜੀ, ਡਾਕਟਰ ਅਜੇਸ਼ਵਰ ਮਹੰਤ ਜੀ ਔਰ ਉਹਨਾਂ ਦੇ ਸਹਿਯੋਗੀ ਡਾਕਟਰ ਔਰ ਪੂਰੀ ਟੀਮ ਜਿਹੜੀ ਹੈ ਉਹ ਮੈਡੀਕਲ ਦਾ ਜਿਹੜਾ ਹੈ ਉਹ ਚੈੱਕਅਪ ਕਰਕੇ ਉਹਨਾਂ ਨੂੰ ਮੈਡੀਸਨ ਵੀ ਫ੍ਰੀ ਦੇਣਗੇ ਔਰ ਉਹਨਾਂ ਦੇ ਜਿਹੜੇ ਲੋੜੀਂਦੇ ਟੈਸਟ ਨੇ ਉਹ ਵੀ ਜਿਹੜੇ ਨੇ ਉਹ ਫ੍ਰੀ ਆਫ ਕਾਸਟ ਕਰ ਰਹੇ ਨੇ। ਔਰ ਫਾਲੋ ਅਪ ਦੇ ਉੱਪਰ ਜਿੰਨੇ ਵੀ ਜੇ ਕੋਈ ਪੇਸ਼ੈਂਟ ਨੂੰ ਜਿਹੜਾ ਹੈ ਉਹ ਫਾਲੋ ਅਪ ਹੁੰਦਾ ਹੈ, ਉਹਦੇ ਵਿੱਚ ਡਾਕਟਰ ਸਾਹਿਬ ਨੇ ਇਹ ਆਸ਼ਵਾਸਨ ਦਿੱਤਾ ਕਿ ਉਹਨਾਂ ਨੂੰ ਫੁੱਲ ਡਿਸਕਾਊਂਟ ਦੇ ਉੱਤੇ ਜਿਹੜੇ ਟੈਸਟ ਵੀ ਹੈ ਔਰ ਇੱਕ ਨਵੀਂ ਸੀਟੀ ਸਕੈਨ ਔਰ ਐਮਆਰਆਈ ਜੋ ਵੀ ਹੈ, ਉਹਦਾ ਪੂਰਾ ਪੂਰਾ ਡਿਸਕਾਊਂਟ ਜਿਹੜਾ ਹੈ ਉਹ ਹਸਪੀਟਲ ਵੱਲੋਂ ਔਰ ਇਹਨਾਂ ਡਾਕਟਰ ਸਾਹਿਬ ਵੱਲੋਂ ਦਿੱਤਾ ਜਾਏਗਾ। ਮੈਂ ਬ੍ਰਾਹਮਣ ਸਭਾ ਗੁਰਦਾਸਪੁਰ ਵੱਲੋਂ ਔਰ ਸਮੂਹ ਸਮਾਜ ਵੱਲੋਂ ਇਹਨਾਂ ਡਾਕਟਰ ਸਾਹਿਬਾਨ ਦਾ ਔਰ ਗੁਰਦਾਸਪੁਰ ਮੈਡੀਸਿਟੀ ਦੇ ਸਾਰੇ ਸਟਾਫ ਮੈਂਬਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜਾ ਅੱਛਾ ਉਪਰਾਲਾ ਕਰਕੇ ਜਿਹੜਾ ਮੈਡੀਕਲ ਫੈਸਿਲਿਟੀ ਹੈ ਜਿਹੜੀ ਆ ਉਹ ਗੁਰਦਾਸਪੁਰ ਦੇ ਲੋਕਾਂ ਨੂੰ ਦੇ ਰਹੇ ਨੇ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ।